ਹਾਂਜੀ, ਉਸ ਦਿਨ ਜਿਹੜੀ ਆਪਣੀ ਗੱਲ ਸੀ ਉਹ ਅਧੂਰੀ ਰਹਿ ਗਈ ਸੀ ਅਤੇ ਜਿਹੜੀ ਕਿ ਆਪਾਂ ਅੱਜ ਪੂਰੀ ਕਰਾਂਗੇ, ਵੀ ਸਾਡਾ ਕੋਈ ਵੀ ਪੱਕਾ ਵਿਚੋਲਾ ਨਾ ਹੋ ਕੇ ਅਤੇ ਸਾਡਾ ਵਿਚੋਲਾ ਰੱਬ ਸੀ, ਵਾਹਿਗੁਰੂ ਸੀ। ਅਤੇ ਉਹ ਕਿਵੇਂ ਸੀ, ਉਹ ਆਪਾਂ ਅੱਜ ਦੀ ਗੱਲਬਾਤ ਵਿੱਚ ਤੁਹਾਨੂੰ ਦੱਸਦੇ ਹਾਂ ਜੀ। ਬਠਿੰਡੇ ਤੋਂ ਨਾ ਮੇਰੇ ਪੇਕਿਆਂ ਦੇ ਪਿੰਡ ਵੀ ਕਿਸੇ ਦੀ ਰਿਸ਼ਤੇਦਾਰੀ ਸੀ ਅਤੇ ਜਿਨ੍ਹਾਂ ਦੇ ਘਰੇ ਰਿਸ਼ਤੇਦਾਰੀ ਸੀ ਅਤੇ ਉਹਨਾਂ ਨਾਲ ਵੀ ਆਪਣਾ ਪੂਰਾ ਆਉਣ ਜਾਣ ਸੀ, ਜਿਵੇਂ ਪਿੰਡਾਂ ਵਿੱਚ ਹੁੰਦਾ। ਅਤੇ ਉਹ ਆਂਟੀ ਨਾ ਗੁਰੂ ਘਰ ਜਾਂਦੇ ਹੁੰਦੇ ਸੀ ਅਤੇ ਮੰਮੀ ਵੀ ਨਾਲ ਹੁਣ ਜਾਂਦੇ ਸੀ, ਇਕੱਠੇ ਹੀ ਜਾਂਦੇ ਸੀ ਅਤੇ ਉਹਨਾਂ ਵਿੱਚ ਵੀ ਚੱਲ ਅਕਸਰ ਹੀ ਗੱਲਾਂ ਬਾਤਾਂ ਹੁੰਦੀਆਂ ਸੀ। ਅਤੇ ਮੰਮੀ ਨੇ ਇੱਕ ਦਿਨ ਉਹਨਾਂ ਨੂੰ ਕਿਹਾ ਨਾ ਵੀ ਤੁਹਾਡੀ ਨਾ ਬਠਿੰਡੇ ਰਿਸ਼ਤੇਦਾਰੀ ਹੈ ਅਤੇ ਤੁਸੀਂ ਨਾ ਉੱਥੇ ਉਹਨਾਂ ਨੂੰ ਪੁੱਛੋ ਵੀ ਜੇ ਕੋਈ ਆਪਣੇ ਵਾਂਗੂ ਪਰਿਵਾਰ ਹੋਇਆ ਨਾ ਤਾਂ ਜ਼ਰੂਰ ਦੱਸਣਗੇ। ਅਤੇ ਚਲੋ ਉਹ ਆਂਟੀ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਗੱਲ ਜ਼ਰੂਰ ਕਰੂੰਗੀ ਉਹਨਾਂ ਨਾਲ, ਹੈ ਨਾ, ਤੁਸੀਂ ਕਿਹਾ ਹੈਗਾ। ਅਤੇ ਜਦੋਂ ਭਾਈ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਤੁਹਾਡੇ ਬਠਿੰਡੇ ਕੋਈ, ਹੈ ਨਾ, ਵੀ ਤੁਹਾਨੂੰ ਪਤਾ ਹੀ ਹੁੰਦਾ ਆਪਣੇ, ਅਤੇ ਵੀ ਜੇ ਕੋਈ ਇਹੋ ਜਿਹਾ ਪਰਿਵਾਰ ਹੈਗਾ, ਘਰ ਹੈਗਾ ਤਾਂ ਤੁਸੀਂ ਜ਼ਰੂਰ ਦੱਸਿਓ। ਅਤੇ ਉਹ ਕਹਿੰਦੇ ਵੀ ਇੱਥੇ ਵੀ ਵੈਸੇ ਤਾਂ ਹੈ ਨਾ ਸ਼ਹਿਰਾਂ 'ਚ ਤਾਂ ਅੱਡ ਅੱਡ ਥਾਵਾਂ ਤੋਂ ਆ ਕੇ ਬੈਠੇ ਹੁੰਦੇ ਆ ਲੋਕ, ਹੈ ਨਾ, ਵੀ ਨਹੀਂ ਪਤਾ ਹੁੰਦਾ ਕਿਸੇ ਦਾ, ਇੰਨਾ ਨਹੀਂ ਪਤਾ ਲੱਗਦਾ ਇੱਥੇ। ਅਤੇ ਕਹਿੰਦੇ ਪਰ ਫਿਰ ਵੀ ਜੇ ਸਾਨੂੰ ਐਂ ਲੱਗਿਆ ਕੋਈ, ਹੈ ਨਾ, ਪਤਾ ਹੋਇਆ ਸਾਨੂੰ, ਅਸੀਂ ਜ਼ਰੂਰ ਦੱਸ ਦਾਂਗੇ, ਪਰ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਗੀ। ਅਤੇ ਵੀ ਉਹ ਆਂਟੀ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਜ਼ਿੰਮੇਵਾਰੀ ਨਾ ਲਿਓ ਕੋਈ ਵੀ। ਅਤੇ ਫਿਰ ਭਾਈ ਉਹਨਾਂ ਨੂੰ ਕਾਫੀ ਟਾਈਮ ਲੰਘ ਗਿਆ ਅਤੇ ਕਿਤੇ ਨਾ ਉਹਨਾਂ ਦੀ ਬੇਟੀ ਵਾਸਤੇ ਨਾ ਇੱਥੇ ਲੋਕਲ ਹੀ ਬਠਿੰਡੇ ਕਿਸੇ ਨੇ ਰਿਸ਼ਤਾ ਦਿਖਾਇਆ। ਅਤੇ ਉਹ ਕੁੜੀ ਦੇ ਪਾਪਾ ਕਹਿੰਦੇ ਵੀ ਅਸੀਂ ਕਿਸੇ ਨੇ ਹਜੇ ਹੋਰ ਨਹੀਂ ਕੋਈ ਦੇਖਦਾ, ਵੀ ਮੈਂ ਜਾ ਕੇ ਦੇਖ ਆਉਣਾ ਹੈਗਾ, ਜੇ ਮੈਨੂੰ ਲੱਗਿਆ ਤਾਂ ਵੀ ਅਸੀਂ ਦੇਖ ਲਾਂਗੇ। ਅਤੇ ਚਲੋ ਭਾਈ ਉਹਨਾਂ ਨੂੰ ਉਹ ਘਰ ਦਿਖਾ ਤਾ ਅਤੇ ਜਦੋਂ ਦਿਖਾ ਤਾ ਉਹ ਕਹਿੰਦਾ ਵੀ ਮੈਨੂੰ ਤਾਂ ਵਧੀਆ, ਮੈਨੂੰ ਤਾਂ ਪਸੰਦ ਆ, ਮੁੰਡਾ ਵੀ ਪਸੰਦ ਆ, ਘਰ ਵੀ ਪਸੰਦ ਆ, ਸਾਰਾ ਕੁਛ, ਚਲੋ ਮੈਂ ਘਰੇ ਹੈ ਨਾ ਰਾਇ ਕਰੂੰ। ਅਤੇ ਜਦੋਂ ਉਹਨੇ ਵੀ ਘਰੇ ਜਾ ਕੇ ਵੀ ਕੁੜੀ ਨਾਲ ਗੱਲਬਾਤ ਕੀਤੀ ਹੁਣ ਹੈ ਨਾ, ਅਤੇ ਉਹ ਕਹਿੰਦੇ ਵੀ ਮੁੰਡਾ ਪੱਗ ਬੰਨ੍ਹਦਾ, ਬਹੁਤ ਸੋਹਣਾ ਮੁੰਡਾ, ਸਰਦਾਰ ਹੈ। ਅਤੇ ਉਹ ਕੁੜੀ ਕਹਿੰਦੀ ਵੀ ਮੈਂ ਤਾਂ ਪੱਗ ਵਾਲੇ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ ਪਾਪਾ, ਕਹਿੰਦੀ ਵੀ ਮੈਂ ਪੱਗ ਵਾਲੇ ਮੁੰਡੇ ਨਾਲ ਵਿਆਹ ਨਹੀਂ। ਉਹ ਕਹਿੰਦੇ ਵੀ ਤੂੰ ਕਮਲੀ ਹੋ ਗਈ, ਵੀ ਲੋਕ ਤਾਂ ਕਹਿੰਦੇ ਵੀ ਮੁੰਡਾ ਸਰਦਾਰ ਹੋਵੇ, ਪੱਗ ਬੰਨ੍ਹਦਾ ਹੋਵੇ। ਉਹ ਕਹਿੰਦੀ ਵੀ ਮੇਰੀ ਨਹੀਂ ਚੋਇਸ ਹੈਗੀ, ਮੈਂ ਨਹੀਂ ਕਰਾਉਣਾ ਕਹਿੰਦੀ ਪੱਗ ਵਾਲੇ ਮੁੰਡੇ ਨਾਲ। ਅਤੇ ਕਹਿੰਦੇ ਕੋਈ ਗੱਲ ਨਹੀਂ ਪੁੱਤ, ਆਪਾਂ ਤਾਂ ਚਲੋ ਇੱਕ ਵੀ ਮਤਲਬ ਵੈਸੇ ਹੀ ਆਪਾਂ ਤਾਂ ਗਏ ਸੀਗੇ, ਆਪਾਂ ਕਿਹੜਾ ਕੋਈ ਕਿਸੇ ਨੂੰ ਲੈ ਕੇ ਗਏ ਸੀ ਜਾਂ ਹੈ ਨਾ। ਅਤੇ ਚਲੋ ਬਈ ਉਹਨਾਂ ਨੇ ਸਾਨੂੰ ਮਤਲਬ ਸਾਡੇ ਪਿੰਡ ਫੋਨ ਕਰਤਾ ਉਹਨਾਂ ਦੇ ਘਰੇ, ਸਾਡੇ ਗੁਆਂਢੀਆਂ ਦੇ। ਚਲੋ ਉਹ ਕਹਿੰਦੇ ਬਈ ਵੀ ਤੁਸੀਂ, ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਸਾਨੂੰ ਤਾਂ ਕਿਸੇ ਨੇ ਦੱਸਿਆ ਸੀ ਅਤੇ ਅਸੀਂ ਦੇਖ ਕੇ ਆਏ ਸੀ, ਵੀ ਦੇਖ ਕੇ ਵੀ ਮੈਂ ਹੀ ਗਿਆ ਸੀ ਇਕੱਲਾ। ਅਤੇ ਪਰ ਵੀ ਮੇਰੀ ਗੁੜੀਆ ਕਹਿੰਦੀ, ਬੇਟੀ ਕਹਿੰਦੀ ਵੀ ਪੱਗ ਵਾਲੇ ਮੁੰਡੇ ਨਾਲ ਮੈਂ ਵਿਆਹ ਨਹੀਂ ਕਰਾਉਣਾ, ਮੁੰਡਾ ਬਹੁਤ ਸੋਹਣਾ, ਪਰਿਵਾਰ ਬਹੁਤ ਵਧੀਆ, ਘਰ ਬਹੁਤ ਵਧੀਆ, ਹੈ ਨਾ, ਅਤੇ ਬੇਟੀਆਂ ਵਾਲਾ ਪਰਿਵਾਰ ਆ ਉਹਨਾਂ ਦੇ, ਧੀਆਂ ਹੈਗੀਆਂ ਹੈ ਨਾ, ਧੀਆਂ ਵਾਲਾ ਪਰਿਵਾਰ ਆ ਉਹਨਾਂ ਦਾ। ਅਤੇ ਚਲੋ ਬਈ ਇਹ ਉਹ ਕਹਿੰਦੇ ਵੀ ਤੁਸੀਂ ਆਪ ਦੇਖ ਲਓ ਵੀ। ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਵੀ ਅਸੀਂ ਕਿਹਾ ਵੀ ਵੀ ਮੇਰੇ ਪੇਕੇ ਕਹਿੰਦੇ ਵੀ ਸਾਡੇ ਨਾਲ ਤਾਂ ਚੱਲ ਚੱਲ ਜਾਓਗੇ ਤੁਸੀਂ? ਉਹ ਕਹਿੰਦੇ ਕੋਈ ਗੱਲ ਨਹੀਂ, ਐਂ ਤਾਂ ਅਸੀਂ ਨਾਲ ਚੱਲ ਜਾਂਗੇ, ਐਂ ਤਾਂ ਅਸੀਂ ਗੱਲ ਵੀ ਕਰਵਾ ਦਿਆਂਗੇ। ਅਤੇ ਚਲੋ ਭਾਈ ਵੀ ਜਿਵੇਂ ਚਾਰ ਪੰਜ ਜਣੇ ਆਪਣੇ ਹੈ ਨਾ ਭੈਣ ਭਰਾ, ਜਿਵੇਂ ਚਾਚੇ ਤਾਏ ਚਲੋ ਜਾਂਦੇ ਹੁੰਦੇ ਆ, ਅਤੇ ਉਹ ਐਂ ਕਰਕੇ ਆ ਗਏ।
ਉਹਨਾਂ ਨੇ ਫਿਰ ਉਹੀ ਗੱਲ ਕਹੀ ਵੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਗੀ, ਅਸੀਂ ਖੁਦ ਜਾਣਦੇ ਨਹੀਂ ਹੈਗੇ। ਅਤੇ ਅਸੀਂ ਉਹ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਸਾਡੇ ਕਹਿੰਦੇ ਪਰਿਵਾਰ ਕਹਿੰਦਾ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵੀ ਅਸੀਂ ਆਪ ਹੀ ਦੇਖ ਲਾਂਗੇ, ਅਸੀਂ ਦੇਖਭਾਲ ਆਪੇ ਕਰ ਲਾਂਗੇ, ਕੋਈ ਗੱਲ ਨਹੀਂ। ਚਲੋ ਵੀ ਜਦੋਂ ਉਹ ਦੇਖਣ ਆ ਗਏ ਅਤੇ ਉਹਨਾਂ ਨੂੰ ਚਲੋ ਪਸੰਦ ਆ ਗਿਆ ਘਰ। ਹੁਣ ਚਲੋ ਇਹ ਆਪ ਵੀ ਪਸੰਦ ਆ ਗਏ, ਚਲੋ ਹੁਣ ਤਾਂ ਮੈਂ ਹੀ ਕਹਿ ਦਿੰਦੀ ਹਾਂ। ਅਤੇ ਜਦੋਂ ਪਸੰਦ ਆ ਗਿਆ ਅਤੇ ਸਾਰਾ ਕੁਛ ਜਾ ਕੇ ਘਰੇ ਗੱਲਬਾਤ ਕੀਤੀ। ਅਤੇ ਭਾਈ ਜਦੋਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਨਾ ਵੀ ਐਂ ਕਰਕੇ ਵੀ ਉਹਨਾਂ ਦੀ ਕੋਈ ਮੰਗ ਮੁੰਗ ਨਹੀਂ ਹੈਗੀ। ਅਤੇ ਫਿਰ ਇਹ ਵੀ ਰੌਲਾ ਪੈ ਜਾਂਦਾ ਵੀ ਕੋਈ ਮੰਗਦਾ ਹੀ ਨਹੀਂ ਕੁਛ ਨਾ। ਉਹ ਇਹਨਾਂ ਨੇ ਤਾਂ ਹੀ ਕਿਹਾ ਕਿਉਂਕਿ ਇਹ ਕਹਿੰਦੇ ਸਾਡੇ ਆਪ ਦੇ ਧੀਆਂ ਸੀ, ਵੀ ਅਸੀਂ ਕਿਸੇ ਵੀ ਧੀ ਨੂੰ ਦਾਜ ਦਹੇਜ ਕਿਸੇ ਨੂੰ ਕੁਛ ਵੀ ਨਹੀਂ ਦਿੱਤਾ ਗਾ ਅਸੀਂ। ਪਰ ਐਂ ਸੀ ਵੀ ਇਹਨਾਂ ਦੀ ਪਰਿਵਾਰ ਸੀ ਜਿਹੜਾ ਉਹ ਪੜ੍ਹਿਆ ਲਿਖਿਆ ਸੀ, ਜਿਹੜੀਆਂ ਭੈਣਾਂ ਸੀਗੀਆਂ ਹੈ ਨਾ ਵੀ ਮਤਲਬ ਉਹ ਸਾਰੀਆਂ ਵੀ ਤਿੰਨੇ ਚਾਰੇ ਲੱਗੀਆਂ ਸੀ, ਟੀਚਰ ਸੀ, ਤਾਂ ਕਰਕੇ ਵੀ ਉਹ ਕਹਿੰਦੇ ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਦਿੱਤਾ ਹੈਗਾ ਅਤੇ ਵੀ ਅਸੀਂ ਕੋਈ ਮੰਗ ਨਹੀਂ ਸਾਡੀ ਹੈਗੀ। ਚਲੋ ਵੀ ਇਹਨਾਂ ਨੇ ਜਦੋਂ ਘਰ ਵੇਖਿਆ ਅਤੇ ਜਦੋਂ ਸਾਡਾ ਪਿੱਛੋਂ ਜਿਹੜਾ ਪਿੰਡ ਸੀਗਾ ਉੱਥੇ ਹੈ ਨਾ ਜ਼ਮੀਨ ਜਾਇਦਾਦ ਪੁੱਛੀ, ਸਾਰਾ ਕੁਛ ਚਲੋ ਸੈੱਟ ਹੋ ਗਿਆ ਸਾਰਾ ਕੁਛ ਹੈ ਨਾ। ਅਤੇ ਚਲੋ ਬਈ ਜਦੋਂ ਕਹਿੰਦੇ ਚਲੋ ਦੇਖਾ ਦਿਖਾਈ ਕਰ ਲੈਂਦੇ ਹਾਂ। ਅਤੇ ਜਦੋਂ ਮੈਨੂੰ ਭਾਈ ਮਤਲਬ ਮੇਰੀਆਂ ਨਣਾਨਾਂ ਹੈ ਨਾ, ਵੀ ਮੈਂ ਭੈਣਾਂ ਕਹਿੰਦੀ ਹਾਂ ਬਾਹਲਾ ਤਰ, ਪਰ ਜ਼ਿਆਦਾਤਰ ਆਪਾਂ ਚਲੋ ਰਿਸ਼ਤਾ ਜਿਹੜਾ ਹੈਗਾ ਉਹ ਤਾਂ ਕਹਿਣਾ ਹੀ ਪੈਂਦਾ ਹੈ ਨਾ। ਅਤੇ ਮੰਮੀ ਸੱਸ ਅਤੇ ਭੈਣਾਂ ਹੈ ਨਾ, ਨਣਾਨਾਂ ਦੇਖਣ ਗਈਆਂ ਅਤੇ ਉਹਨਾਂ ਨੇ ਉਹ ਕਹਿੰਦੇ ਵੀ ਸਾਨੂੰ ਤਾਂ ਠੀਕ ਲੱਗਦੀ ਹੈ ਕੁੜੀ, ਚਲੋ ਹੈ ਨਾ ਸਿੰਪਲ ਜਿਹੀ ਆ ਵੈਸੇ, ਕਹਿੰਦੇ ਚਲੋ ਵਧੀਆ ਠੀਕ ਆ। ਊਂ ਅਸੀਂ ਗੱਲਬਾਤ ਕਰ ਲਈ ਅਤੇ ਇਹਨਾਂ ਨੂੰ ਬੁਲਾ ਲਿਆ, ਕਹਿੰਦੇ ਵੀ ਤੁਸੀਂ ਆ ਜਾਓ। ਅਤੇ ਪਰ ਵੀ ਕਹਿੰਦੀ ਵੀ ਸਾਨੂੰ ਤਾਂ ਵਧੀਆ ਲੱਗਿਆ। ਉਹ ਕਹਿੰਦੇ ਵੀ ਜੇ ਮੈਂ ਕੁੜੀ ਦੇਖ ਲਈ ਹੈ ਨਾ ਅਤੇ ਵੀ ਮੈਂ ਨਾਂਹ ਨਹੀਂ ਕਰਨੀ ਗੀ, ਅਤੇ ਇਹ ਤੁਸੀਂ ਪਹਿਲਾਂ ਦੇਖ ਲਓ ਆਪਦਾ ਹੈ ਨਾ। ਅਤੇ ਉਹ ਕਹਿੰਦੇ ਵੀ ਜੇ ਤੈਨੂੰ ਪਸੰਦ ਆਈ ਤਾਂ ਫੇਰ ਹੀ ਤੂੰ ਹਾਂ ਕਰੇਂਗਾ, ਵੀ ਤੂੰ ਐਂ ਨਾ ਕਿਵੇਂ, ਵੀ ਤੂੰ ਕਿਉਂ ਨਹੀਂ ਨਾ ਕਹਿਣੀ। ਉਹ ਆਂਹਦੇ ਇਹ ਹੋ ਨਹੀਂ ਸਕਦਾ ਗਾ ਵੀ ਜੇ ਮੈਂ ਕੁੜੀ ਦੇਖ ਲਈ ਤਾਂ ਮੈਂ ਵੀ ਐਂ ਨਹੀਂ ਹੈਗਾ ਵੀ ਮੈਂ ਨਾਂਹ ਨਹੀਂ ਕਰਨੀ, ਤੁਸੀਂ ਬੇਸ਼ੱਕ ਹੁਣ ਪਹਿਲਾਂ ਜਿਹੜੀ ਗੱਲਬਾਤ ਕਰਨੀ ਹੈ ਤੁਸੀਂ ਆਪਦੀ ਕਰ ਲਓ ਹੈ ਨਾ। ਅਤੇ ਬਾਕੀ ਉਹ ਕਹਿੰਦਾ ਵੀ ਕੁੜੀ ਦੀ ਆਪਦੀ ਮਰਜ਼ੀ ਹੋਈ, ਮੈਨੂੰ ਜਿਵੇਂ ਲੱਗਿਆ, ਮੈਂ ਜਿਵੇਂ ਮੈਨੂੰ ਉਹਨੂੰ ਬਣਾਉਣਾ ਹੋਇਆ ਮੈਂ ਉਵੇਂ ਬਣਾ ਲੂੰਗਾ, ਠੀਕ ਹੈ ਨਾ। ਚਲੋ ਉਹ ਕਹਿੰਦੇ ਗੱਲ ਪੱਕੀ ਆ, ਠੀਕ ਆ, ਚਲੋ ਬੁਲਾ ਲਿਆ ਭਾਈ, ਉੱਧਰ ਉੱਧਰ ਹੀ ਦੇਖਾ ਦਿਖਾਈ ਹੋ ਗਈ ਚਲੋ ਹੈ ਨਾ। ਅਤੇ ਫਿਰ ਮੁੜ ਕੇ ਮਹੀਨੇ ਕੁ ਬਾਅਦ ਵੀ ਇੱਕ ਮਹੀਨੇ 'ਤੇ ਰੱਖ ਲਿਆ, ਵਿਆਹ ਰੱਖ ਲਿਆ। ਚਲੋ ਭਾਈ ਵਿਆਹ ਹੋ ਗਿਆ, ਵਧੀਆ ਹੋ ਗਿਆ ਕੁਛ। ਕੋਈ ਇਹਨਾਂ ਨੇ ਉਹ ਮੇਰਾ ਵਧੀਆ ਵਿਆਹ, ਮਤਲਬ ਐ ਨਹੀਂ ਕੋਈ ਵੀ ਚੀਜ਼, ਮੇਰਾ ਸੂਟ ਵਰੀ ਦੇ ਸੂਟ ਸੀ, ਬਹੁਤ ਸੋਹਣੇ ਸੀ ਹੈ ਨਾ। ਅਤੇ ਮੈਂ ਆਪਦੇ ਪੇਕਿਆਂ ਵੱਲੋਂ ਕੋਈ ਵੀ ਸੂਟ ਐਂ ਵਰੀ 'ਚ ਨਹੀਂ ਲਿਆ। ਮੈਨੂੰ ਐਂ ਪਤਾ ਲੱਗ ਗਿਆ, ਦੱਸਤਾ ਸੀਗਾ ਵੀ ਉਹੀ ਜਿਹੜੀ ਵਿਚੋਲਣ ਸੀਗੀ ਵੀ ਉਹ ਕਹਿੰਦੀ ਵੀ ਥੋ ਤੁਹਾਡੀ ਜਿਹੜੀ ਵਰੀ ਲਈ ਆ ਨਾ ਬਹੁਤ ਜ਼ਿਆਦਾ ਸੋਹਣੀ ਲਈ ਉਹਨਾਂ ਨੇ। ਅਤੇ ਮੈਂ ਤਾਂ ਉਦੋਂ ਹੀ ਪੱਕੀ ਹੋ ਗਈ, ਮੈਂ ਕਿਹਾ ਇੱਧਰੋਂ ਮੈਂ ਤਾਂ ਨਹੀਂ ਸੂਟ ਲੈਂਦੀ ਕੋਈ, ਮੈਂ ਕਿਹਾ ਜਦੋਂ ਉਹਨਾਂ ਨੇ ਖਰੀਦ ਲਈ, ਮੈਂ ਕਿਹਾ ਬਸ ਖਰੀਦ ਲਈ ਆ ਹੈ ਨਾ। ਅਤੇ ਚਲੋ ਬਾਈ ਸਾਰਾ ਕੁਛ ਉਹ ਹਵਾ ਗਿਆ। ਅਤੇ ਫਿਰ ਭਾਈ ਉਹ ਉਹਨਾਂ ਨੇ ਨਾ ਕਿਤੇ ਜਿਹੜੇ ਪਿੰਡ ਵਾਲੇ ਆਂਟੀ ਸੀ, ਉਹ ਕਹਿੰਦੇ ਵੀ ਚਲੋ ਭਾਵਾਂ ਦੀ ਤੁਸੀਂ ਨਹੀਂ ਵਿਚੋਲੇ ਸੀ, ਮਾੜੀ ਮੋਟੀ ਗੱਲ ਤਾਂ ਸੀਗੀ ਨਾ, ਅਕਸਰ ਐਂ ਤਾਂ ਤੁਸੀਂ ਕੁੜੀ ਬਰਾਤ ਦੇ ਨਾਲ ਵੀ ਆਏ ਹੈ ਨਾ, ਇੱਧਰੋਂ ਵੀ ਕੁੜੀ ਦੇ ਨਾਲ ਗਏ, ਅਤੇ ਹੁਣ ਤੁਸੀਂ ਨਾ ਉਹਨਾਂ ਨੂੰ ਰੋਟੀ ਕਰ ਦਿਓ ਜਿਵੇਂ ਹੈ ਨਾ ਵੀ ਵਿਆਹ ਤੋਂ ਬਾਅਦ ਹਫ਼ਤੇ ਇੱਕ ਦਸ ਦਿਨਾਂ ਬਾਅਦ ਹੈ ਨਾ, ਮਤਲਬ ਜਿਵੇਂ ਰੋਟੀ 'ਤੇ ਬੁਲਾ ਲਿਆ ਸਾਨੂੰ। ਅਤੇ ਉੱਥੇ ਨਾ ਕੁੜੀ ਦੀ ਭੂਆ ਸੀ, ਅਤੇ ਜਦੋਂ ਅਸੀਂ ਗਏ ਅਤੇ ਰੋਟੀ ਪਾਣੀ ਖਾਧਾ ਪੀਤਾ ਹੈ ਨਾ, ਆਪਦਾ ਗੱਲਾਂ ਬਾਤਾਂ ਕੀਤੀਆਂ, ਅਤੇ ਉਹ ਕੁੜੀ ਦੀ ਭੂਆ ਸੀ ਜਿਹੜੀ, ਉਹ ਸਾਡੇ ਕੋਲ ਹੀ ਬੋਲ ਪਈ। ਕਹਿੰਦੀ ਐਵੇਂ ਨਾ ਕਰਤੀ ਆਂਦੀ ਆਪਣੀ ਕੁੜੀ ਨੇ ਆਂਦੀ, ਕਮਲੀ ਜਿਹੀ ਨੇ ਕਹਿੰਦੀ, ਅਤੇ ਮੁੰਡਾ ਤਾਂ ਕਿੰਨਾ ਸੋਹਣਾ ਕਹਿੰਦੀ। ਅਤੇ ਉੱਥੇ ਨਾ ਮੈਨੂੰ ਥੋੜ੍ਹਾ ਜਿਹਾ ਗੁੱਸਾ ਜਿਹਾ ਆਇਆ ਵੀ ਹੁਣ ਜੋ ਕਹਿੰਦੇ ਹੋ ਵੀ ਮੁੰਡਾ ਤਾਂ ਕਿੰਨਾ ਸੀ ਸੋਹਣਾ ਸੀ ਅਤੇ ਫਲਾਨਾ ਸੀ, ਐਂ ਕਰੀ ਜਾਵੇ ਹੈ ਨਾ। ਮੈਨੂੰ ਤਾਂ ਰੋਟੀ ਨਾ ਲੰਘੇ ਉੱਥੇ। ਮੈਂ ਆਖਿਆ ਵੀ ਦੱਸ ਲੈ ਵੀ ਹੁਣ ਇਹ ਐਂ ਕਹੀ ਜਾਂਦੀ ਆ ਹੈ ਨਾ। ਅਤੇ ਮੈਂ ਤਾਂ ਰੋਟੀ ਖਾ ਕੇ ਅਤੇ ਮੈਂ ਤਾਂ ਮਾਰੀ ਕੂਹਣੀ ਜਿਹੀ, ਮੈਂ ਕਿਹਾ ਚੱਲੀਏ ਆਪਾਂ ਤਾਂ। ਅਤੇ ਬਈ ਅਸੀਂ ਤਾਂ ਚਲੋ ਹੈ ਨਾ ਉੱਥੋਂ ਚੱਲ ਪਏ ਭਾਈ। ਅਤੇ ਵੀ ਇਹ ਨਾ ਸੰਜੋਗ ਹੁੰਦੇ ਆ, ਕਰਮ ਹੁੰਦੇ ਆ ਹੈ ਨਾ, ਵੀ ਮੇਰੇ ਕਰਮ ਲਿਖੇ ਸੀ ਉੱਥੇ ਹੈ ਨਾ, ਵੀ ਚੱਲ ਹੈ ਨਾ। ਅਤੇ ਐਂ ਕਰਕੇ ਭਾਈ ਵਾਹਿਗੁਰੂ ਨੇ ਚਲੋ ਵਧੀਆ ਸੁਣ ਲਈ, ਜਿਵੇਂ ਉਹਨਾਂ ਨੇ ਚਾਹਿਆ ਹੈ ਨਾ, ਵੀ ਮੈਂ ਕਿਵੇਂ ਸੀਗੀ ਚਾਹੇ ਹੈ ਨਾ ਘੱਟ ਪੜ੍ਹੀ ਸੀ ਜਾਂ ਕਿਵੇਂ ਸੀ ਹੈ ਨਾ, ਪਰਿਵਾਰ 'ਚੋਂ ਕਿਵੇਂ ਆਈ ਸੀ, ਅਤੇ ਪਰ ਜਿਵੇਂ ਇਹਨਾਂ ਨੂੰ ਇਹਨਾਂ ਨੇ ਚਾਹਿਆ ਮੈਨੂੰ ਬਣਾਉਣਾ ਅਤੇ ਮੈਨੂੰ ਉਵੇਂ ਹੀ ਬਣਾ ਤਾ ਹੈ ਨਾ, ਅਤੇ ਮੈਨੂੰ ਉਵੇਂ ਹੀ ਬਦਲ ਲਿਆ ਇਹਨਾਂ ਨੇ। ਅਤੇ ਚਲੋ ਬਾਕੀ ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਮੇਰੀ ਲਾਈਫ ਵਿੱਚ ਐਂ ਐਂ ਕਰਕੇ ਇੱਦਾਂ ਹੋਊਗਾ, ਪਰ ਜਿਹੜੇ ਇਹਨਾਂ ਨੇ ਮੇਰੇ ਸਾਹਮਣੇ ਹੈ ਨਾ ਵੀ ਜਦੋਂ ਮੈਨੂੰ ਵਿਆਹ ਕੇ ਆਈ ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਇੱਕ ਤਾਂ ਬੇਬੇ ਬਾਪੂ ਅੱਗੇ ਨਹੀਂ ਬੋਲਣਾ ਗਾ, ਠੀਕ ਆ, ਇੱਕ ਭੈਣਾਂ ਆਉਣਗੀਆਂ ਉਦੋਂ ਕੋਈ ਵੀ ਐਂ ਨਾ ਹੋਵੇ ਵੀ ਕੋਈ ਕਲੇਸ਼ ਹੋਵੇ ਹੈ ਨਾ, ਅਤੇ ਆਪਣੇ ਪਰਿਵਾਰ ਵਿੱਚ ਕੋਈ ਇਹੋ ਜਿਹਾ ਹੈ ਨਹੀਂ ਗਾ ਵੀ ਕੋਈ ਬੰਦਿਸ਼ ਹੋਊਗੀ ਜਾਂ ਐਂ ਹੋਊਗੀ ਹੈ ਨਾ, ਜਾਂ ਕੋਈ ਬੋਲੂਗਾ। ਇਹ ਤੇ ਬੇਬੇ ਬਾਪੂ ਮੂਹਰੇ ਤਾਂ ਬੋਲਣਾ ਨਹੀਂ, ਅਤੇ ਬੇਬੇ ਦਾ ਸੁਭਾਅ ਥੋੜ੍ਹਾ ਜਿਹਾ ਵੀ ਐਂ ਵੀ ਪੂਰੇ, ਕਿਉਂਕਿ ਜਿਹਨੇ ਪੰਜ ਧੀਆਂ ਪਾਲੀਆਂ ਹੋਣ ਹੈ ਨਾ, ਅਤੇ ਉਹ ਫਿਰ ਉਹਨਾਂ ਦਾ ਸੁਭਾਅ ਹੈਗਾ ਥੋੜ੍ਹਾ ਜਿਹਾ ਸਟ੍ਰਿਕਟ ਤਾਂ ਹੋਊਗਾ ਹੀ ਹੈ ਨਾ, ਸਖਤ ਤਾਂ ਹੋਊਗਾ ਹੀ ਪੰਜ ਧੀਆਂ ਨੂੰ। ਉਸ ਟਾਈਮ ਵਿੱਚ ਵੀ ਜ਼ਮਾਨਾ ਤਾਂ ਉਵੇਂ ਹੀ ਸੀ ਹੈ ਨਾ। ਚਲੋ ਮੈਂ ਆਖਿਆ ਜੀ ਸਿਰ ਮੱਥੇ, ਮੈਂ ਆਖਿਆ ਚਲੋ ਮੈਨੂੰ ਤਾਂ ਪਤਾ ਹੀ ਸੀਗਾ, ਮੈਂ ਆਖਿਆ ਵੀ ਮੈਂ ਤਾਂ ਜਿੱਥੇ ਜਾਊਂਗੀ ਮੈਂ ਐਡਜਸਟ ਕਰ ਲੂੰਗੀ ਹੈ ਨਾ। ਅਤੇ ਬਾਕੀ ਇਹਨਾਂ ਦਾ ਸੁਭਾਅ ਇੰਨਾ ਕੁ ਵਧੀਆ, ਇੰਨਾ ਕੁ ਵਧੀਆ ਕਿ ਮੈਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ ਸੀਗਾ ਵੀ ਜੇ ਕੋਈ ਗੱਲਬਾਤ ਹੁੰਦੀ ਵੀ ਸੀ ਨਾ, ਤਾਂ ਮੈਂ ਬਸ ਉਸ ਗੱਲ 'ਤੇ ਹੀ ਅੜ ਜਾਂਦੀ ਸੀ ਵੀ ਇਹ ਬਹੁਤ ਵਧੀਆ, ਇਹਨਾਂ ਦਾ ਸੁਭਾਅ ਬਾਹਲਾ ਵਧੀਆ। ਅਤੇ ਜੇ ਕੋਈ ਗੱਲ ਹੋ ਜਾਂਦੀ ਤਾਂ ਮੈਂ ਇਹਨਾਂ ਨਾਲ ਕਰਨੀ ਨਾ, ਕਿਉਂਕਿ ਵਿਆਹੇ ਵਿਆਹੀ ਜਦੋਂ ਆਪਾਂ ਨਵਾਂ ਨਵਾਂ ਵਿਆਹ ਹੁੰਦਾ ਉਦੋਂ ਕਿਹੜਾ ਆਪਾਂ ਆਪਾਂ ਕਿਹੜਾ ਕਹਿੰਦੇ ਹਾਂ ਵੀ ਮੈਨੂੰ ਅੱਜ ਮਾਂ ਮੰਮੀ ਐਂ ਬੋਲੇ ਜਾਂ ਐਂ ਹੋਇਆ ਹੈ ਨਾ। ਚਲੋ ਟਾਈਮ ਲੰਘਦਾ ਗਿਆ, ਲੰਘਦਾ ਗਿਆ ਹੈ ਨਾ, ਅਤੇ ਮੈਂ ਨਾ ਆਖਿਆ ਵੀ ਹਾਏ, ਮੈਂ ਕਿਹਾ ਇਹਨਾਂ ਦੇ ਤਾਂ ਸੁਭਾਅ ਥੋੜ੍ਹੇ ਜਿਹੇ ਨਾ ਸਖਤ ਜਿਹੇ ਲੱਗਦੇ ਆ, ਮੈਂ ਕਿਹਾ। ਅਤੇ ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਵੀ ਮੈਨੂੰ ਵੀ ਭੈਣਾਂ ਵਰਗੀਆਂ ਕੁਛ ਵੀ ਨਹੀਂ ਐ ਬੋਲਦੀਆਂ ਬਾਲਦੀਆਂ ਸੀ, ਐਵੇਂ ਕਹਿ ਦਈਏ ਉਹਨਾਂ ਦਾ ਸੁਭਾਅ ਬਹੁਤ ਵਧੀਆ ਸੀ। ਮਾਤਾ ਦਾ ਵੀ ਬਥੇਰਾ ਵਧੀਆ, ਪਰ ਵੀ ਉਹੀ ਗੱਲ ਵੀ ਜਿਵੇਂ ਵੀ ਮਾਤਾ ਥੋੜ੍ਹੇ ਜਿਹੇ ਵੀ ਜਿਵੇਂ ਗੱਲ ਕੋਈ ਵੀ ਆ ਜਿਵੇਂ ਉਹ ਕਹਿ ਦਿੰਦੇ ਆ ਹੈ ਨਾ, ਅਤੇ ਉਹ ਵੇਖਣ ਆਏ ਨੂੰ ਐਂ ਲੱਗਦਾ ਵੀ ਸੁਭਾਅ ਬਹੁਤ ਭੈੜਾ ਸੁਭਾਅ ਹੈ ਨਾ। ਅਤੇ ਮੈਨੂੰ ਤਾਂ ਹੁਣ ਲੱਗਦਾ ਨਹੀਂ ਗਾ ਹੈ ਨਾ, ਮੈਨੂੰ ਤਾਂ ਪਤਾ ਉਸ ਚੀਜ਼ ਦਾ, ਕਿਉਂਕਿ ਦਿਲ ਦੇ ਬਹੁਤ ਵਧੀਆ ਹੈ ਨਾ, ਦਿਲ ਦੇ ਚੰਗੇ ਆ, ਸਾਫ਼ ਹੈ, ਕੋਈ ਉਹਨੇ ਬੰਦਿਸ਼ ਨਹੀਂ ਉਹਨਾਂ ਨੇ ਲਾਉਣੀ ਗੀ, ਕਿਵੇਂ ਮਰਜ਼ੀ ਆਓ ਜਾਓ ਹੈ ਨਾ। ਅਤੇ ਇਸ ਅਸੀਂ ਹੁਣ ਜੇ ਕਿਤੇ ਘੁੰਮਣ ਘੁਮਾਉਣ ਜਾਂਦੇ ਹਾਂ, ਨਹੀਂ ਆਮ ਬਹੁਤ ਆਮ ਕੀ ਬਹੁਤ ਘਰਾਂ ਵਿੱਚ ਇਹ ਹੁੰਦਾ ਵੀ ਸੱਸਾਂ ਦਖਲਅੰਦਾਜ਼ੀ ਬਹੁਤ ਕਰਦੀਆਂ ਹੈ ਨਾ, ਵੀ ਬਹੁਤ ਜ਼ਿਆਦਾ ਘਰਾਂ ਵਿੱਚ ਇਸ ਤਰ੍ਹਾਂ ਦਾ ਹੈਗਾ ਜਿਹੜਾ ਹੁੰਦੀਆਂ ਹੈਗੀਆਂ ਗੱਲਾਂ।
ਤੇ ਚਲੋ ਆਪਾਂ ਵੀ ਵੈਸੇ ਭਾਈ ਕੋਈ ਥਾਂ ਨਹੀਂ ਇਹੋ ਜਿਹੀ ਛੱਡੀ ਗੀ ਵੀ ਹੈ ਨਾ, ਤਾਂ ਕਰਕੇ ਹੋ ਸਕਦਾ ਵੀ ਇਸੇ ਕਰਕੇ ਹੀ ਵੀ ਜਿਹੜੀਆਂ ਮੇਰੀਆਂ ਹੈਗੀਆਂ ਖੁਆਇਸ਼ਾਂ ਜਾਂ ਮੇਰਾ ਚਾਅ ਜਾਂ ਲਾਡ ਆ, ਉਹ ਕੋਈ ਰਹਿਣ ਨਹੀਂ ਦਿੱਤਾ ਗਾ, ਕਿਉਂਕਿ ਆਪਾਂ ਉਸ ਗੱਲ 'ਤੇ ਪੂਰਾ ਹੀ ਉਤਰੇ ਹਾਂ ਅੱਜ ਤੱਕ। ਅਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਰਿਸ਼ਤਾ ਜਿਹੜਾ ਉਹ ਹੈ ਨਾ ਹਮੇਸ਼ਾ ਹੀ ਐਂ ਬਣਿਆ ਰਹੇ। ਅਤੇ ਪਰਿਵਾਰ ਬਹੁਤ ਜ਼ਿਆਦਾ ਵਧੀਆ ਅਤੇ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਜਿਨ੍ਹਾਂ ਨੇ ਹੈ ਨਾ ਵੀ ਜਿਹਨੇ ਆਪਣੇ ਇਹੋ ਜਿਹੇ ਸੰਜੋਗ ਜੋੜੇ, ਰੱਬ ਨੇ ਤਕਦੀਰ 'ਚ ਲਿਖਿਆ ਸਾਰਾ ਕੁਛ ਹੈ ਨਾ। ਅਤੇ ਜਿਵੇਂ ਜਿਵੇਂ ਲਾਈਫ ਵਿੱਚ ਜਿਵੇਂ ਜਿਵੇਂ ਮੇਰੀ ਲਾਈਫ ਬਦਲੀ ਹੈ ਅਤੇ ਮੈਂ ਉਵੇਂ ਉਵੇਂ ਤੁਹਾਡੇ ਨਾਲ ਆਪਣੀ ਸਾਰੀ ਜਿਹੜੀ ਗੱਲਬਾਤ ਆ ਉਹ ਸ਼ੇਅਰ ਕਰੂੰਗੀ। ਅਤੇ ਸਾਰਾ ਜਣੇ ਹੱਸਦੇ ਵਸਦੇ ਰਹਿਣ ਭਾਈ, ਪਰਿਵਾਰਾਂ 'ਚ ਖੁਸ਼ ਰਹਿਣ ਸਾਰੇ ਹੈ ਨਾ। ਅਤੇ ਇਸ ਅੱਜ ਦੀ ਘੜੀ ਹੈ ਨਾ ਸਭ ਕੁਛ ਬਹੁਤ ਵਧੀਆ, ਪਰਮਾਤਮਾ ਹਰੇਕ ਦੇ ਘਰਾਂ ਵਿੱਚ ਹੀ ਚਲੋ ਹੈ ਨਾ ਏਕਤਾ ਇਤਫਾਕ ਬਣਾਵੇ। ਅਤੇ ਇੱਕੋ ਹੀ ਜ਼ਿੰਦਗੀ ਹੈ, ਇਹਨੂੰ ਹੱਸ ਕੇ ਜਿਉਂ ਲਓ ਅਤੇ ਵਾਰ ਵਾਰ ਜ਼ਿੰਦਗੀ ਨਹੀਂ ਮਿਲਣੀ ਜੀ, ਆਪਣੀ ਇੱਕੋ ਹੀ ਗੱਲ ਹੈ। ਅਤੇ ਜੇ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਆ ਤਾਂ ਉਹਨੂੰ ਥੋੜ੍ਹਾ ਜਿਹਾ ਦਿਲ 'ਤੇ ਨਾ ਲਾਓ, ਥੋੜ੍ਹਾ ਜਿਹਾ ਲਾ ਲਓ ਅਤੇ ਲਾਉਣ ਤੋਂ ਬਾਅਦ ਨਾਲ ਦੀ ਨਾਲ ਉਹਨੂੰ ਹੈ ਨਾ ਮਤਲਬ ਪਾਸੇ ਕਰ ਦਿਓ, ਤਾਂ ਜ਼ਿੰਦਗੀ ਕਦੇ ਵੀ ਦੁਖੀ ਨਹੀਂ ਹੁੰਦੀ ਜੀ। ਅਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।